ਲਓ ਵੀ ਸੱਜਣੋ, ਦੇਖੋ ਤੁਸੀਂ ਕਿੱਦਾਂ ਗੁੱਡੀ ਫੂਕ ਕੇ ਜਿਹੜੀ ਰੱਬ ਕੋਲੋਂ ਮੀਂਹ ਮੰਗਣ ਦੀ ਰਸਮ ਕੀਤੀ ਜਾ ਰਹੀ ਹੈ। ਤੇ ਤੁਸੀਂ ਜਿਹੜੀ ਇਹ ਵੀਡੀਓ ਆ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਤਾਂ ਜੋ ਹਰ ਇੱਕ ਤੱਕ ਇਹ ਜਿਹੜੀ ਵੀਡੀਓ ਪਹੁੰਚੇ ਤੇ ਆਪਣੇ ਜਿਹੜੇ ਪੁਰਾਣੇ ਰੀਤੀ ਰਿਵਾਜ ਆ, ਜਿਨ੍ਹਾਂ ਤੋਂ ਆਪਾਂ ਦੂਰ ਹੋ ਚੁੱਕੇ ਆ, ਉਹਨਾਂ ਦਾ ਹਰ ਇੱਕ ਨੂੰ ਪਤਾ ਲੱਗੇ ਵੀ ਆਪਣੇ ਪਹਿਲਾਂ ਵਾਲੇ ਜਿਹੜੇ ਰੀਤੀ ਰਿਵਾਜ ਆ ਉਹ ਕਿਵੇਂ ਮਨਾਏ ਜਾਂਦੇ ਸੀ।
ਹੁਣ ਭਾਤੀਆਂ ਲੋਕ ਫਾਏ ਕੁੱਟ ਗਏ।
ਨਹੀਂ, ਖੂਹੇ 'ਚ ਨਾ ਜਾਵੀਂ।
ਹੁਣ ਹੜ ਆਏ ਲੈ, ਇਹਨਾਂ ਗੁੱਡੀ ਫੂਕ।
ਉਹ ਬੱਦਲ ਜੀ ਤਾਂ ਬਣ ਗਏ।
ਹਾਂ, ਅੰਦਰ ਵੜ, ਭੱਜ ਕੇ ਜਾ ਵੜ ਘਰਾਂ 'ਚ।
ਘਰਾਂ 'ਚ ਵੜ ਜਾਓ।
ਪਾਣੀ ਪਾ ਦੋ।
ਸ਼ੁੱਕਰਵਾਰ ਦਾ, ਸ਼ੁੱਕਰਵਾਰ ਦਾ।
ਵੰਡੋ ਗੁਲਗੁਲੇ।
ਪਾਣੀ ਨਹੀਂ ਲੱਗਿਆ।
ਹੋਰ ਸਾਰਿਆਂ ਤੇ ਜ਼ਿਆਦਾ ਤੈਨੂੰ ਇਨਾਮ ਦੇਵਾਂਗੇ।
ਆਹ
ਨਹੀਂ ਖਾਣੀ, ਤੁਹਾਡੀ ਭੈਣ ਮਰੀ ਆ। ਆਹ ਨਹੀਂ ਖਾਣੀ।
ਆਹ ਨਹੀਂ ਖਾਣੀ, ਤੁਹਾਡੀ ਭੈਣ ਮਰੀ ਆ।
ਵੀਰ ਨੂੰ ਚੰਦ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਤੇਰੀ ਮਾਏ ਵੱਡੇ ਵੀਰ ਨੂੰ ਚੰਦ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਤੇਰੀ ਮਾਏ ਵੱਡੇ ਵੀਰ ਨੂੰ ਚੰਦ ਚੜ੍ਹ ਗਿਆ। ਕਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਕਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਕਦੋਂ ਚੰਦਰੀ ਵਿਛੋੜੇ। ਰੱਬ ਨੇ ਦਿੱਤਾ ਵੀਰਾ ਕਿੰਨੀਆਂ ਰੰਗੀਨ ਗੱਡੀਆਂ, ਬਤਾ ਬਨ ਬਤਾ ਬਣਾ ਵੀਰਾ ਕਿੰਨੀਆਂ ਰੰਗੀਨ ਗੱਡੀਆਂ। ਆਉਂਦਾ ਮੇਰਾ ਵੀਰ ਕੁੜੀਓ, ਹੱਥ ਛਤਰੀ ਨਾਲ ਫੁੱਲ ਸਜਣੀ। ਆਉਂਦਾ ਮੇਰਾ ਵੀਰ ਕੁੜੀਓ, ਹੱਥ ਛਤਰੀ ਨਾਲ ਫੁੱਲ ਸਜਣੀ। ਆਉਂਦਾ ਮੇਰਾ ਵੀਰ ਕੁੜੀਓ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਚੋਂ ਪਿਆਰਾ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਚੋਂ ਪਿਆਰਾ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡ
ਧੰਨਵਾਦ ਦੋਸਤੋ, ਤੇ ਇਦਾਂ ਦੀਆਂ ਵੀਡੀਓ ਜਿਹੜੀਆਂ ਆਪਣੀਆਂ ਜ਼ਰੂਰ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣੇ ਪੁਰਾਣੇ ਰੀਤੀ ਰਿਵਾਜ ਆ, ਪੁਰਾਣਾ ਆਪਣਾ ਸੱਭਿਆਚਾਰ ਆ, ਹਰ ਇੱਕ ਤੱਕ ਪਹੁੰਚੇ ਵੀ ਕਿੱਦਾਂ ਜਿਹੜੇ ਆਪਣੇ ਜਿਹੜੇ ਰੀਤੀ ਰਿਵਾਜ ਆ ਮਨਾਏ ਜਾਂਦੇ ਸੀਗੇ। ਧੰਨਵਾਦ ਦੋਸਤੋ, ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ।